ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਮਾਰਕ carney ਨੇ ਰਾਸ਼ਟਰਪਤੀ ਟਰੰਪ ਨਾਲ ਫੋਨ ਤੇ ਕੀਤੀ ਗੱਲ, ਅਧਿਕਾਰੀਆਂ ਨੇ ਇਸ ਗੱਲਬਾਤ ਨੂੰ ਉਸਾਰੂ ਅਤੇ ਵਿਆਪਕ ਕਿਹਾ। ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਮਾਰਕੋ ਰੂਬੀਓ ਨਾਲ ਕੀਤੀ ਮੁਲਾਕਾਤ, ਵਾਸ਼ਿੰਗਟਨ 'ਚ ਹੋਈ ਦੋਵਾਂ ਮੰਤਰੀਆਂ ਦੀ ਪਹਿਲੀ ਅਧਿਕਾਰਤ ਬੈਠਕ। ਛੋਟੇ ਕਾਰੋਬਾਰਾਂ ਤੇ ਕੈਨੇਡਾ ਅਮਰੀਕਾ ਵਪਾਰ ਜੰਗ ਦਾ ਦਬਾਅ, 40% ਕਾਰੋਬਾਰ ਇੱਕ ਸਾਲ ਦੇ ਅੰਦਰ ਹੋ ਸਕਦੇ ਨੇ ਬੰਦ। ਸਰੀ ਦੇ 31 ਸਾਲਾ ਨੌਫਲ ਮਾਹਿਰ ਵਿਰੁੱਧ 6 ਦੋਸ਼ਾਂ ਨੂੰ ਮਨਜ਼ੂਰੀ, ਦੋਸ਼ੀ ਤੋਂ ਵੱਡੀ ਮਾਤਰਾ 'ਚ ਨਸ਼ੀਲੇ ਪਦਾਰਥ ਹੋਏ ਸਨ ਬਰਾਮਦ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ carney ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਫੋਨ ਤੇ ਗੱਲ ਕੀਤੀ ਹੈ। ਇਹ ਪਹਿਲੀ ਵਾਰ ਹੈ ਕਿ ਜਦੋਂ ਦੋਵਾਂ ਲੀਡਰਾਂ ਨੇ ਇਸ ਮਹੀਨੇ ਦੀ ਸ਼ੁਰੂਆਤ 'ਚ ਵਪਾਰਕ ਸਮਝੌਤਾ ਨਾ ਹੋਣ ਤੋਂ ਬਾਅਦ ਗੱਲਬਾਤ ਕੀਤੀ। ਪ੍ਰਧਾਨ ਮੰਤਰੀ ਦਫ਼ਤਰ ਵੱਲੋਂ ਦਿੱਤੇ ਗਏ ਛੋਟੇ ਜਿਹੇ ਬਿਆਨ ਮੁਤਾਬਕ ਦੋਵਾਂ ਨੇ ਮੌਜੂਦਾ ਵਪਾਰਕ ਚੁਣੌਤੀਆਂ, ਮੌਕਿਆਂ ਅਤੇ ਸਾਂਝੀਆਂ ਤਰਜੀਹਾਂ ਤੇ ਗੱਲ ਕੀਤੀ। ਸਰਕਾਰੀ ਅਧਿਕਾਰੀਆਂ ਨੇ ਇਸ ਗੱਲਬਾਤ ਨੂੰ ਉਸਾਰੂ ਅਤੇ ਵਿਆਪਕ ਆਖਿਆ ਹੈ। ਉਹਨਾਂ ਕਿਹਾ ਕਿ ਮਾਰਕ carney ਨੇ ਕੈਨੇਡਾ ਅਤੇ ਅਮਰੀਕਾ ਦਰਮਿਆਨ ਇੱਕ ਨਵਾਂ ਆਰਥਿਕ ਅਤੇ ਸੁਰੱਖਿਆ ਸਬੰਧ ਬਣਾਉਣ ਦੀ ਗੱਲ ਚੁੱਕੀ। ਇਸ ਦੇ ਨਾਲ ਹੀ ਦੋਹਾਂ ਨੇ ਇਹ ਵੀ ਗੱਲ ਕੀਤੀ ਕਿ ਕਿਸ ਤਰ੍ਹਾਂ ਰਾਸ਼ਟਰਪਤੀ ਟਰੰਪ ਦੀ ਅਗਵਾਈ ਹੇਠ ਯੂਕਰੇਨ ਅਤੇ ਯੂਰਪ 'ਚ ਲੰਬੇ ਸਮੇਂ ਲਈ ਅਮਨ ਅਤੇ ਸੁਰੱਖਿਆ ਨੂੰ ਮਜ਼ਬੂਤ ਕੀਤਾ ਜਾਵੇ। ਪ੍ਰਧਾਨ ਮੰਤਰੀ ਮਾਰਕ carney ਨੇ ਕਿਹਾ ਕਿ ਦੋਵਾਂ ਦੇਸ਼ਾਂ ਵਿਚਾਲੇ ਜਲਦੀ ਹੀ ਦੁਬਾਰਾ ਗੱਲ ਕਰਨ ਲਈ ਸਹਿਮਤੀ ਬਣੀ ਹੈ। ਇਹ ਪਹੁੰਚ carney ਅਤੇ ਟਰੰਪ ਵਿਚਕਾਰ ਸਭ ਤੋਂ ਉੱਚ ਪੱਧਰੀ ਰੁਝੇਵੇਂ ਨੂੰ ਦਰਸਾਉਂਦੀ ਹੈ ਜਦੋਂ ਤੋਂ ਅਮਰੀਕੀ ਟੈਰਿਫ ਪ੍ਰਭਾਵ 'ਚ ਆਏ ਨੇ, ਪਰ ਕੋਈ ਸਫਲਤਾ ਦੀ ਘੋਸ਼ਣਾ ਨਹੀਂ ਕੀਤੀ ਗਈ। ਕੈਨੇਡੀਅਨ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਘਰੇਲੂ ਉਦਯੋਗਾਂ ਨੂੰ ਟੈਰਿਫ ਦੇ ਦਬਾਅ ਤੋਂ ਬਚਾਉਣ ਦੇ ਤਰੀਕਿਆਂ ਤੇ ਕੰਮ ਕਰ ਰਹੇ ਨੇ, ਜਦਕਿ ਸਰਹੱਦੀ ਲਾਗੂਕਰਨ, ਫੈਂਟਾਨਿਲ ਤਸਕਰੀ ਅਤੇ ਕੈਨੇਡੀਅਨ ਮਹੱਤਵਪੂਰਨ ਖਣਿਜਾਂ ਤੱਕ ਪਹੁੰਚ ਬਾਰੇ ਅਮਰੀਕੀ ਮੰਗ ਨੂੰ ਹੱਲ ਕਰ ਰਹੇ ਨੇ। ਕੈਨੇਡਾ ਅਤੇ ਅਮਰੀਕਾ ਦੇ ਦੁਵੱਲੇ ਸਬੰਧਾਂ 'ਚ ਚੱਲ ਰਹੇ ਤਣਾਅ ਦਰਮਿਆਨ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਵਾਸ਼ਿੰਗਟਨ 'ਚ ਅਮਰੀਕੀ secretary of state Marco Rubio ਨਾਲ ਆਪਣੀ ਪਹਿਲੀ ਅਧਿਕਾਰਤ ਮੁਲਾਕਾਤ ਕੀਤੀ। ਆਨੰਦ ਅਤੇ ਰੂਬੀਓ ਨੇ ਅਮਰੀਕੀ ਵਿਦੇਸ਼ ਵਿਭਾਗ ਦੇ ਇੱਕ ਕਮਰੇ 'ਚ ਕੈਨੇਡੀਅਨ ਅਤੇ ਅਮਰੀਕੀ ਝੰਡਿਆਂ ਦੇ ਸਾਹਮਣੇ ਹੱਥ ਮਿਲਾਇਆ। ਦੋਵਾਂ 'ਚੋਂ ਕਿਸੇ ਨੇ ਵੀ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ। ਆਨੰਦ ਅਤੇ ਰੂਬੀਓ ਪਹਿਲਾਂ ਫੋਨ ਰਾਹੀਂ ਗੱਲ ਕਰ ਚੁੱਕੇ ਨੇ ਤੇ ਜੂਨ ਦੌਰਾਨ ਕੈਨਾਨੈਸਕਿਸ 'ਚ G7 ਸੰਮੇਲਨ ਤੋਂ ਪਹਿਲਾਂ ਵੀ ਇਹਨਾਂ ਦੀ ਗੱਲਬਾਤ ਹੋਈ ਸੀ। ਉਹਨਾਂ ਨੇ ਅਗਸਤ 'ਚ ਵੀ ਇੱਕ ਕਾਲ ਕੀਤੀ ਸੀ ਤੇ ਅਮਰੀਕੀ ਵਿਦੇਸ਼ ਵਿਭਾਗ ਨੇ ਕਿਹਾ ਸੀ ਕਿ ਉਹਨਾਂ ਨੇ ਹੇਤੀ ਅਤੇ ਮੱਧ ਪੂਰਬ 'ਚ ਸੁਰੱਖਿਆ ਸਥਿਤੀ ਬਾਰੇ ਚਰਚਾ ਕੀਤੀ ਸੀ। ਕੈਨੇਡਾ ਅਮਰੀਕਾ ਵਪਾਰ ਮੰਤਰੀ ਡੋਮਿਨਿਕ ਲੈਬਲਾਨ ਟੈਰਿਫ ਤੋਂ ਰਾਹਤ ਦੀ ਭਾਲ 'ਚ ਜੁਲਾਈ 'ਚ ਵਾਸ਼ਿੰਗਟਨ ਗਏ ਸਨ, ਪਰ ਰਾਹਤ ਕੋਈ ਨਾ ਮਿਲੀ। ਸਗੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡਾ ਤੇ ਟੈਰਿਫ ਵਧਾ ਕੇ 35% ਕਰ ਦਿੱਤੇ। ਇਹ ਟੈਰਿਫ ਉਹਨਾਂ ਚੀਜ਼ਾਂ ਤੇ ਲਾਗੂ ਨਹੀਂ ਹੁੰਦੇ ਜੋ ਕੈਨੇਡਾ, ਅਮਰੀਕਾ, ਮੈਕਸੀਕੋ ਦਰਮਿਆਨ ਹੋਏ ਮੁਕਤ ਵਪਾਰ ਸਮਝੌਤੇ ਦੇ ਅਨੁਕੂਲ ਹੁੰਦੀਆਂ ਨੇ।
ਵਾਈਟ ਹਾਊਸ ਦੀ ਇੱਕ ਤੱਥ ਸ਼ੀਟ 'ਚ ਕਿਹਾ ਗਿਆ ਹੈ ਕਿ ਟੈਰਿਫ ਇਸ ਲਈ ਵਧਾਏ ਗਏ ਕਿਉਂਕਿ ਕੈਨੇਡਾ ਫੈਂਟਾਨਿਲ ਦੇ ਪ੍ਰਵਾਹ ਨੂੰ ਰੋਕਣ 'ਚ ਸਹਿਯੋਗ ਕਰਨ 'ਚ ਅਸਫਲ ਰਿਹਾ ਹੈ ਤੇ ਕੈਨੇਡਾ ਦੇ ਬਦਲਾ ਲਊ ਟੈਰਿਫ ਵੱਲ ਵੀ ਇੱਕ ਕਾਰਨ ਵਜੋਂ ਇਸ਼ਾਰਾ ਕੀਤਾ ਗਿਆ। ਅਮਰੀਕੀ ਸਰਕਾਰ ਦੇ ਅੰਕੜਿਆਂ ਮੁਤਾਬਕ ਉੱਤਰੀ ਸਰਹੱਦ ਯਾਨੀ ਕਿ ਕੈਨੇਡਾ ਵਾਲੇ ਪਾਸਿਓਂ ਬਹੁਤ ਥੋੜੀ ਮਾਤਰਾ 'ਚ ਹੀ ਫੈਂਟਾਨਿਲ ਨਸ਼ਾ ਫੜਿਆ ਜਾਂਦਾ ਹੈ। ਕੈਨੇਡਾ ਉੱਤੇ ਅਮਰੀਕਾ ਵੱਲੋਂ ਸਟੀਲ, ਐਲੂਮੀਨੀਅਮ, ਤਾਂਬਾ ਅਤੇ ਗੱਡੀਆਂ ਉੱਤੇ ਟੈਰਿਫ ਲਗਾਏ ਗਏ ਨੇ, ਜਿਸ ਕਰਕੇ ਕੈਨੇਡਾ ਨੂੰ ਨੁਕਸਾਨ ਹੋ ਰਿਹਾ ਹੈ। ਜਦੋਂ ਤੋਂ ਇਹ ਟੈਰਿਫ ਵਧੇ ਨੇ ਤਾਂ ਵਾਸ਼ਿੰਗਟਨ 'ਚ ਕੈਨੇਡਾ ਦੇ ਮੰਤਰੀਆਂ ਦੀ ਸਰਗਰਮੀ ਕੁਝ ਘੱਟ ਹੋਈ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਉਹ ਸਿਰਫ ਉਹੀ ਸਮਝੌਤਾ ਕਰਨਗੇ ਜੋ ਕੈਨੇਡਾ ਲਈ ਵਧੀਆ ਹੋਵੇਗਾ। ਉਹਨਾਂ ਨੇ ਇਸ ਮਹੀਨੇ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਹੁਣ ਆਪਣੇ ਦੇਸ਼ ਨੂੰ ਮਜ਼ਬੂਤ ਬਣਾਉਣ ਤੇ ਧਿਆਨ ਦੇ ਰਹੇ ਹਾਂ ਤੇ ਵਿਦੇਸ਼ਾਂ ਦੇ ਵਿੱਚ ਕੈਨੇਡਾ ਦੀਆਂ ਕੰਪਨੀਆਂ ਅਤੇ ਵਰਕਰਾਂ ਲਈ ਨਵੇਂ ਮੌਕੇ ਲੱਭ ਰਹੇ ਹਾਂ। ਜਦੋਂ carney ਨੇ ਟਰੰਪ ਨਾਲ ਗੱਲ ਕੀਤੀ ਤਾਂ ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਵਾਸ਼ਿੰਗਟਨ 'ਚ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨਾਲ ਮੁਲਾਕਾਤ ਕਰ ਰਹੀ ਸੀ। ਵਿਦੇਸ਼ ਵਿਭਾਗ ਨੇ ਕਿਹਾ ਕਿ ਦੋਵਾਂ ਨੇ ਯੂਕਰੇਨ 'ਚ ਰੂਸ ਦੀ ਜੰਗ ਨੂੰ ਖਤਮ ਕਰਨ ਲਈ ਗੱਲਬਾਤ, ਹੇਤੀ ਦੇ ਵਿਗੜਦੇ ਸੁਰੱਖਿਆ ਸੰਕਟ ਅਤੇ ਗਾਜ਼ਾ 'ਚ ਚੱਲ ਰਹੇ ਤਣਾਅ ਬਾਰੇ ਚਰਚਾ ਕੀਤੀ, ਜਿਸ ਵਿੱਚ ਇਸ ਨੂੰ ਹਮਾਸ ਦੀ ਸ਼ਾਂਤੀ 'ਚ ਰੁਕਾਵਟ ਦੱਸਿਆ ਗਿਆ। ਕੈਨੇਡੀਅਨ ਛੋਟੇ ਕਾਰੋਬਾਰਾਂ ਤੇ ਕੈਨੇਡਾ ਅਮਰੀਕਾ ਵਪਾਰ ਜੰਗ ਦਾ ਦਬਾਅ ਮਹਿਸੂਸ ਹੋ ਰਿਹਾ ਹੈ। ਇੱਕ ਰਾਸ਼ਟਰੀ ਐਡਵੋਕੇਸੀ ਸਮੂਹ ਨੇ ਚੇਤਾਵਨੀ ਦਿੱਤੀ ਹੈ ਕਿ ਲਗਭਗ 40% ਕਾਰੋਬਾਰ ਇੱਕ ਸਾਲ ਦੇ ਅੰਦਰ-ਅੰਦਰ ਪੂਰੀ ਤਰ੍ਹਾਂ ਨਾਲ ਬੰਦ ਹੋ ਜਾਣਗੇ। Canadian Federation of Independent Business ਅਨੁਸਾਰ ਸਟੀਲ ਤੇ ਐਲੂਮੀਨੀਅਮ ਤੇ ਲਗਾਏ ਗਏ ਟੈਰਿਫਸ ਅਤੇ ਅਮਰੀਕੀ ਵਸਤੂਆਂ ਤੇ ਜਵਾਬੀ ਡਿਊਟੀਆਂ ਕਾਰਨ ਛੋਟੇ ਕਾਰੋਬਾਰੀ ਮਾਲਕਾਂ ਨੂੰ ਨੁਕਸਾਨ ਹੋ ਰਿਹਾ ਹੈ, ਜਿਨ੍ਹਾਂ ਚੋਂ ਇੱਕ ਚੌਥਾਈ ਨੂੰ ਡਰ ਹੈ ਕਿ ਜੇ ਟੈਰਿਫ ਦਰਾਂ 'ਚ ਕੋਈ ਬਦਲਾਅ ਨਹੀਂ ਕੀਤਾ ਗਿਆ ਤਾਂ ਉਹ 6 ਮਹੀਨਿਆਂ 'ਚ ਪੂਰੀ ਤਰ੍ਹਾਂ ਬੰਦ ਹੋ ਸਕਦੇ ਨੇ। ਅਰਥਸ਼ਾਸਤਰੀ ਸਾਈਮਨ ਗੋਡਰੋਲਟ ਨੇ ਕਿਹਾ ਹੈ ਕਿ ਇਹ ਸ਼ਾਇਦ ਹੈਰਾਨੀਜਨਕ ਤੌਰ ਤੇ ਘੋਸ਼ਣਾਵਾਂ, ਮੁੜ ਘੋਸ਼ਣਾਵਾਂ ਤੇ ਵਾਪਸੀ ਦਾ ਇੱਕ ਰੋਲਰ ਕੋਸਟਰ ਰਿਹਾ ਹੈ ਤੇ ਕਾਰੋਬਾਰਾਂ ਨੂੰ ਨਿਰੰਤਰ ਆਧਾਰ ਤੇ ਇਸ ਅਨਿਸ਼ਚਿਤਤਾ ਨਾਲ ਨਜਿੱਠਣਾ ਪਿਆ। ਆਪਣੀਆਂ ਯੋਜਨਾਵਾਂ ਨੂੰ ਐਡਜਸਟ ਕਰਨ ਤੇ ਮੁੜ ਐਡਜਸਟ ਕਰਨ ਦੀ ਕੋਸ਼ਿਸ਼ ਕਰਨੀ ਪਈ। ਕਈ ਮਾਮਲਿਆਂ 'ਚ ਇਸ ਦਾ ਕਾਰੋਬਾਰ ਤੇ ਕਾਫੀ ਪ੍ਰਭਾਵ ਪਿਆ। ਸਮੂਹ ਦਾ ਕਹਿਣਾ ਹੈ ਕਿ ਵਪਾਰ ਜੰਗ ਛੋਟੇ ਕਾਰੋਬਾਰਾਂ ਨੂੰ ਨੁਕਸਾਨ ਪਹੁੰਚਾ ਰਹੀ ਹੈ ਕਿਉਂਕਿ ਉਹ ਲਗਭਗ 62% ਵੱਧ ਖਰਚਿਆਂ ਦਾ ਸਾਹਮਣਾ ਕਰ ਰਹੇ ਨੇ ਅਤੇ 48% ਘੱਟ ਮਾਲੀਆ ਦੇਖ ਰਹੇ ਨੇ। ਗੋਡਰੋਲਟ ਅਨੁਸਾਰ ਲਗਭਗ 10 ਚੋਂ 7 ਕਾਰੋਬਾਰਾਂ ਨੇ ਦੱਸਿਆ ਕਿ ਉਹ ਵਪਾਰ ਜੰਗ ਦੇ ਘੱਟੋ-ਘੱਟ ਇੱਕ ਕਿਸਮ ਦੇ ਟੈਰਿਫ ਜਾਂ ਜਵਾਬੀ ਟੈਰਿਫ ਤੋਂ ਪ੍ਰਭਾਵਿਤ ਹੋਏ ਸਨ। ਇਹ ਇੱਕ ਮਹੱਤਵਪੂਰਨ ਸੰਖਿਆ ਹੈ। ਹਾਲ ਹੀ 'ਚ ਅਮਰੀਕੀ ਵਣਜ ਵਿਭਾਗ ਨੇ 400 ਤੋਂ ਵੱਧ ਉਤਪਾਦਾਂ ਤੇ ਸਟੀਲ ਤੇ ਐਲੂਮੀਨੀਅਮ ਟੈਰਿਫ ਵਧਾ ਕੇ 50% ਕਰ ਦਿੱਤਾ ਹੈ। ਇਸ ਮਹੀਨੇ ਦੇ ਸ਼ੁਰੂ 'ਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਦੇ ਅਧੀਨ ਨਾ ਆਉਣ ਵਾਲੇ ਉਤਪਾਦਾਂ ਤੇ 35% ਟੈਰਿਫ ਲਗਾ ਦਿੱਤੇ ਸਨ। ਟੈਰਿਫਸ ਤੋਂ ਬਚਣ ਲਈ ਕਿਸੇ ਹੋਰ ਦੇਸ਼ 'ਚ ਟਰਾਂਸਸ਼ਿਪ ਕੀਤੀਆਂ ਵਸਤੂਆਂ ਤੇ 40% ਟਰਾਂਸਸ਼ਿਪਮੈਂਟ ਲੈਵੀ ਲਗਾਈ ਜਾਵੇਗੀ। ਰਿਪੋਰਟ 'ਚ ਪਾਇਆ ਗਿਆ ਕਿ 41% ਕਾਰੋਬਾਰ ਸਪਲਾਈ ਲੜੀ 'ਚ ਰੁਕਾਵਟਾਂ ਦਾ ਸਾਹਮਣਾ ਕਰ ਰਹੇ ਨੇ।
ਤੇ 36% ਨੇ ਨਤੀਜੇ ਵਜੋਂ ਨਿਵੇਸ਼ ਬੰਦ ਕਰ ਦਿੱਤਾ ਹੈ। ਵਿੱਤ ਵਿਭਾਗ ਅਨੁਸਾਰ ਕੈਨੇਡਾ ਨੇ ਸਪਲਾਇਰਾਂ ਤੋਂ ਬਿਨਾਂ ਕਿਸੇ ਕੀਮਤ ਦੇ ਐਡਜਸਟਮੈਂਟ ਦੇ ਅਮਰੀਕਾ ਤੋਂ ਆਉਣ ਵਾਲੀਆਂ ਵਸਤੂਆਂ ਤੇ 25% ਦੇ ਜਵਾਬੀ ਟੈਰਿਫ ਲਾਗੂ ਕੀਤੇ ਨੇ। ਅਨੁਮਾਨ ਹੈ ਕਿ ਆਟਵਾ ਨੇ ਜਵਾਬੀ ਉਪਾਵਾਂ ਤੋਂ 29.8 ਬਿਲੀਅਨ ਡਾਲਰ ਦੀ ਕਮਾਈ ਕੀਤੀ ਹੈ। ਉਹਨਾਂ ਕਿਹਾ ਕਿ 82% ਕਾਰੋਬਾਰ ਚਾਹੁੰਦੇ ਨੇ ਕਿ ਸੰਘੀ ਸਰਕਾਰ ਜਵਾਬੀ ਟੈਰਿਫ ਤੋਂ ਇਕੱਠੇ ਕੀਤੇ ਮਾਲੀਏ ਨਾਲ ਉਹਨਾਂ ਦਾ ਸਮਰਥਨ ਕਰੇ। 21 ਅਗਸਤ 2025 ਨੂੰ IRCC ਨੇ ਆਪਣਾ ਨਵੀਨਤਮ ਬੈਕਲੌਗ ਡੇਟਾ ਜਾਰੀ ਕੀਤਾ, ਜਿਸ ਵਿੱਚ ਨਾਗਰਿਕਤਾ, PR ਅਤੇ ਅਸਥਾਈ ਨਿਵਾਸ ਸ਼੍ਰੇਣੀਆਂ 'ਚ ਅਰਜ਼ੀਆਂ ਦੀ ਸੂਚੀ, ਬੈਕਲੌਗ, ਪ੍ਰੋਸੈਸਿੰਗ ਸਮੇਂ ਤੇ ਲਏ ਗਏ ਫੈਸਲਿਆਂ ਦੀ ਵਿਸਥਾਰਤ ਜਾਣਕਾਰੀ ਦਿੱਤੀ ਗਈ ਹੈ। 31 ਜੁਲਾਈ 2025 ਤੱਕ 22,26,600 ਅਰਜ਼ੀਆਂ ਦੀ ਕੁੱਲ ਸੂਚੀ ਅਤੇ 9,01,700 ਦੇ ਬੈਕਲੌਗ ਦੇ ਨਾਲ ਡੇਟਾ ਨਿਰੰਤਰ ਚੁਣੌਤੀਆਂ ਨੂੰ ਦਰਸਾਉਂਦਾ ਹੈ। ਜਨਵਰੀ ਤੋਂ ਜੁਲਾਈ 2025 ਤੱਕ IRCC ਨੇ 2,66,800 PR ਫੈਸਲੇ ਲਏ, 2,46,300 ਨਵੇਂ ਸਥਾਈ ਨਿਵਾਸੀਆਂ ਦਾ ਸਵਾਗਤ ਕੀਤਾ ਤੇ 86,400 ਵਿਅਕਤੀਆਂ ਨੂੰ ਨਾਗਰਿਕਤਾ ਦਿੱਤੀ ਅਤੇ 3,17,800 ਸਟੱਡੀ ਪਰਮਿਟ ਅਤੇ 8,25,600 ਵਰਕ ਪਰਮਿਟ ਅਰਜ਼ੀਆਂ ਨੂੰ ਅੰਤਿਮ ਰੂਪ ਦਿੱਤਾ। ਹਾਲਾਂਕਿ ਬੈਕਲੌਗ 31 ਜੁਲਾਈ 2025 ਤੱਕ 9,01,700 ਤੱਕ ਵਧ ਗਈਆਂ, ਜੋ ਕਿ ਜੂਨ 'ਚ 8,42,800 ਤੋਂ ਵੱਧ ਨੇ। IRCC ਦਾ ਟੀਚਾ 80% ਅਰਜ਼ੀਆਂ ਨੂੰ ਸਰਵਿਸ ਸਟੈਂਡਰਡਸ ਦੇ ਅੰਦਰ ਪ੍ਰਕਿਰਿਆ ਕਰਨਾ ਹੈ, ਪਰ 13,24,900 ਅਰਜ਼ੀਆਂ ਇਹਨਾਂ ਸਮਾਂ ਸੀਮਾਵਾਂ ਨੂੰ ਪੂਰਾ ਕਰਦੀਆਂ ਨੇ। ਸਿਰਫ 59% ਅਰਜ਼ੀਆਂ ਸਮੇਂ ਸਿਰ ਪ੍ਰਕਿਰਿਆ ਕੀਤੀਆਂ ਜਾਂਦੀਆਂ ਨੇ, ਜੋ ਟੀਚੇ ਤੋਂ ਘੱਟ ਨੇ। 31 ਜੁਲਾਈ 2025 ਤੱਕ IRCC ਕੋਲ 2,54,900 ਨਾਗਰਿਕਤਾ ਅਰਜ਼ੀਆਂ ਪ੍ਰਕਿਰਿਆ ਅਧੀਨ ਸਨ, ਜੋ ਕਿ ਜੂਨ 'ਚ 2,52,700 ਤੋਂ ਥੋੜ੍ਹਾ ਵੱਧ ਸਨ। ਨਾਗਰਿਕਤਾ ਅਰਜ਼ੀਆਂ ਸਭ ਤੋਂ ਕੁਸ਼ਲ ਸ਼੍ਰੇਣੀ ਬਣੀਆਂ ਹੋਈਆਂ ਨੇ। ਬੈਕਲੌਗ 20% ਤੋਂ ਘੱਟ ਹੈ, ਜੋ ਕਿ IRCC ਦੇ 80% ਟੀਚੇ ਦਾ ਨੇੜਿਓਂ ਮੇਲ ਖਾਂਦਾ ਹੈ। 1 ਅਪ੍ਰੈਲ ਤੋਂ 31 ਜੁਲਾਈ 2025 ਤੱਕ ਕੈਨੇਡਾ ਨੇ 86,400 ਨਵੇਂ ਨਾਗਰਿਕਾਂ ਦਾ ਸਵਾਗਤ ਕੀਤਾ, ਜੋ ਕਿ ਮਜ਼ਬੂਤ ਪ੍ਰੋਸੈਸਿੰਗ ਸਮਰੱਥਾ ਨੂੰ ਦਰਸਾਉਂਦਾ ਹੈ। PR ਅਰਜ਼ੀਆਂ, ਜੋ ਕਿ Express Entry, Provincial Nominee Program ਅਤੇ ਪਰਿਵਾਰਕ ਸਪਾਂਸਰਸ਼ਿਪ ਵਰਗੇ ਪ੍ਰੋਗਰਾਮਾਂ ਨੂੰ ਕਵਰ ਕਰਦੀਆਂ ਨੇ, 31 ਜੁਲਾਈ 2025 ਤੱਕ 8,92,400 ਅਰਜ਼ੀਆਂ ਪ੍ਰਕਿਰਿਆ ਅਧੀਨ ਸਨ, ਜੋ ਜੂਨ 'ਚ 8,96,100 ਤੋਂ ਥੋੜ੍ਹੀ ਘੱਟ ਸਨ। ਸਟੱਡੀ ਪਰਮਿਟ, ਵਰਕ ਪਰਮਿਟ ਤੇ ਵਿਜ਼ਟਰ ਵੀਜ਼ਾ ਸਮੇਤ ਅਸਥਾਈ ਰਿਹਾਇਸ਼ੀ ਅਰਜ਼ੀਆਂ 31 ਜੁਲਾਈ 2025 ਤੱਕ 10,79,300 ਅਰਜ਼ੀਆਂ ਪ੍ਰਕਿਰਿਆ ਅਧੀਨ ਸਨ, ਜੋ ਕਿ ਜੂਨ 'ਚ 10,40,700 ਤੋਂ ਵੱਧ ਸਨ। IRCC ਦੀਆਂ ਤਕਨੀਕੀ ਤਰੱਕੀਆਂ, ਨੀਤੀਗਤ ਤਬਦੀਲੀਆਂ ਅਤੇ ਘਟੇ ਹੋਏ ਇਮੀਗ੍ਰੇਸ਼ਨ ਟੀਚੇ ਸੁਧਾਰ ਪ੍ਰਤੀ ਵਚਨਬੱਧਤਾ ਦਾ ਸੰਕੇਤ ਦਿੰਦੇ ਨੇ, ਪਰ ਬਿਨੈਕਾਰਾਂ ਨੂੰ ਸੰਭਾਵੀ ਉਡੀਕਾਂ ਲਈ ਤਿਆਰ ਰਹਿਣਾ ਚਾਹੀਦਾ ਹੈ।
ਬ੍ਰਿਟਿਸ਼ ਕੋਲੰਬੀਆ ਦੀ Combined Forces Special Enforcement Unit ਦੀ ਯੂਨੀਫਾਰਮ ਗੈਂਗ ਐਨਫੋਰਸਮੈਂਟ ਟੀਮ ਨੇ ਜਾਂਚ ਤੋਂ ਬਾਅਦ ਸਰੀ ਦੇ ਇੱਕ ਵਿਅਕਤੀ ਵਿਰੁੱਧ 6 ਦੋਸ਼ ਲਗਾਏ ਨੇ। ਇਸ ਵਿਅਕਤੀ ਕੋਲੋਂ ਵੱਡੀ ਮਾਤਰਾ 'ਚ ਨਸ਼ੀਲੇ ਪਦਾਰਥ ਤੇ ਨਕਦੀ ਬਰਾਮਦ ਕੀਤੀ ਗਈ ਹੈ। ਜਾਂਚ ਅਧਿਕਾਰੀਆਂ ਅਨੁਸਾਰ ਐਨਫੋਰਸਮੈਂਟ ਟੀਮ ਨੇ 24 ਅਗਸਤ 2024 ਨੂੰ ਮੈਪਲ ਰਿਜ 'ਚ ਇੱਕ ਅਜਿਹੀ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜੋ ਪਹਿਲਾਂ ਪੁਲਿਸ ਤੋਂ ਬਚ ਨਿਕਲੀ ਸੀ। ਗੱਡੀ ਦਾ ਡਰਾਈਵਰ ਪੈਦਲ ਭੱਜ ਗਿਆ, ਪਰ ਉਸ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਗਿਆ। ਸ਼ੱਕੀ ਵਿਅਕਤੀ ਅਤੇ ਗੱਡੀ ਦੀ ਤਲਾਸ਼ੀ ਦੌਰਾਨ 1.157 kilo fentanyl, 790 gram cocaine, 337 gram ਮੈਥਾ ਸਮੇਤ ਹੋਰ ਨਸ਼ੀਲੇ ਪਦਾਰਥ, $40,085 ਨਕਦੀ ਬਰਾਮਦ ਕੀਤੇ ਗਏ। ਇਸ ਘਟਨਾ ਦੇ ਕਰੀਬ 1 ਸਾਲ ਬਾਅਦ 15 ਅਗਸਤ 2025 ਨੂੰ ਕੈਨੇਡਾ ਦੀ BC prosecution services ਨੇ ਸਰੀ ਦੇ 31 ਸਾਲਾ ਨੌਫਲ ਮਾਹੇਰ ਵਿਰੁੱਧ 6 ਦੋਸ਼ਾਂ ਨੂੰ ਮਨਜ਼ੂਰੀ ਦਿੱਤੀ, ਜਿਨ੍ਹਾਂ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਉਦੇਸ਼ ਨਾਲ ਫੈਂਟਾਨਿਲ ਰੱਖਣ ਦੇ 3 ਦੋਸ਼, ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਉਦੇਸ਼ ਨਾਲ ਕੋਕੀਨ ਰੱਖਣ ਦਾ ਇੱਕ ਦੋਸ਼, ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਉਦੇਸ਼ ਨਾਲ ਮੈਥਾ ਰੱਖਣ ਦਾ ਇੱਕ ਦੋਸ਼ ਅਤੇ ਪੁਲਿਸ ਤੋਂ ਭੱਜਣ ਦਾ ਇੱਕ ਦੋਸ਼ ਲਗਾਇਆ ਗਿਆ ਹੈ। ਮਾਹੇਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਬਾਅਦ 'ਚ ਸਖਤ ਸ਼ਰਤਾਂ ਤੇ ਰਿਹਾ ਕਰ ਦਿੱਤਾ ਗਿਆ। ਉਸ ਉੱਤੇ ਰਾਤ 10 ਵਜੇ ਤੋਂ ਸਵੇਰੇ 6 ਵਜੇ ਤੱਕ ਬਾਹਰ ਨਾ ਨਿਕਲਣ ਦੀ ਪਾਬੰਦੀ ਲਗਾਈ ਗਈ ਹੈ। ਬ੍ਰਿਟਿਸ਼ ਕੋਲੰਬੀਆ ਦੀ Combined Forces Special Enforcement Unit ਦੇ ਮੀਡੀਆ ਰਿਲੇਸ਼ਨਜ਼ ਅਫਸਰ ਕਾਰਪੋਰਲ ਸਰਬਜੀਤ ਕੇ ਸੰਘਾ ਨੇ ਕਿਹਾ ਕਿ ਇਸ ਜਾਂਚ ਨੇ ਸਾਡੀ ਯੂਨੀਫਾਰਮ ਗੈਂਗ ਐਨਫੋਰਸਮੈਂਟ ਟੀਮ ਦੇ ਸਰਗਰਮ ਕੰਮ ਨੂੰ ਉਜਾਗਰ ਕੀਤਾ ਹੈ, ਜਿਨ੍ਹਾਂ ਨੂੰ ਗੈਂਗ ਦੀਆਂ ਗਤੀਵਿਧੀਆਂ ਨੂੰ ਵਧਣ ਤੋਂ ਪਹਿਲਾਂ ਹੀ ਰੋਕਣ ਲਈ ਰਣਨੀਤਿਕ ਤੌਰ ਤੇ ਤਾਇਨਾਤ ਕੀਤਾ ਜਾਂਦਾ ਹੈ। ਉਹਨਾਂ ਅੱਗੇ ਕਿਹਾ ਕਿ ਨਸ਼ੀਲੇ ਪਦਾਰਥਾਂ ਦੇ ਤਸਕਰਾਂ ਨੂੰ ਕਾਨੂੰਨੀ ਕਾਰਵਾਈ ਤੇ ਜਵਾਬਦੇਹੀ ਦਾ ਸਾਹਮਣਾ ਕਰਨਾ ਪਵੇਗਾ। ਸਸਕੈਚਵਨ ਦੇ ਪ੍ਰੀਮੀਅਰ ਸਕਾਟ ਮੋ ਨੇ ਵੀਰਵਾਰ ਨੂੰ ਕਿਹਾ ਕਿ ਉਹ ਚਾਹੁੰਦੇ ਨੇ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਮਿਲਣ ਅਤੇ ਕੈਨੇਡੀਅਨ ਕਨੋਲਾ ਉਤਪਾਦਾਂ ਉੱਤੇ ਲੱਗੇ ਵੱਡੇ ਟੈਰਿਫ ਵਾਲੇ ਵਪਾਰਕ ਝਗੜੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਨ। ਮੋ ਨੇ ਕਿਹਾ ਕਿ ਇਹ ਕੰਮ ਉਹ ਆਪਣੇ ਆਪ ਨਹੀਂ ਕਰ ਸਕਦੇ, ਕਿਉਂਕਿ ਚੀਨ ਨਾਲ ਅਖੀਰਲਾ ਫੈਸਲਾ ਕਰਨ ਵਾਲੇ ਸਿਰਫ ਪ੍ਰਧਾਨ ਮੰਤਰੀ ਕਾਰਨੀ ਅਤੇ ਰਾਸ਼ਟਰਪਤੀ ਸ਼ੀ ਹਨ। ਮੋ ਨੇ ਦੱਸਿਆ ਕਿ ਉਹ ਆਉਣ ਵਾਲਿਆਂ ਹਫ਼ਤਿਆਂ 'ਚ ਚੀਨ ਜਾ ਰਹੇ ਨੇ ਤਾਂ ਜੋ ਉੱਥੇ ਦੇ ਅਧਿਕਾਰੀਆਂ ਨਾਲ ਗੱਲਬਾਤ ਕਰ ਸਕਣ, ਪਰ ਉਹ ਮੰਨਦੇ ਨੇ ਕਿ ਇਹ ਮਾਮਲਾ ਸਿਰਫ ਉੱਚ ਪੱਧਰ ਤੇ ਹੀ ਹੱਲ ਹੋ ਸਕਦਾ ਹੈ। ਉਹਨਾਂ ਕਿਹਾ ਕਿ ਆਉਂਦੇ ਸਮੇਂ 'ਚ ਵਿਸ਼ਵ ਭਰ ਦੇ ਕਈ ਸੰਮੇਲਨਾਂ 'ਚ ਦੋਵੇਂ ਲੀਡਰਾਂ ਨੂੰ ਮਿਲਣ ਦੇ ਮੌਕੇ ਮਿਲ ਸਕਦੇ ਨੇ, ਜਿਵੇਂ ਕਿ ਨਵੰਬਰ 'ਚ ਦੱਖਣੀ ਅਫਰੀਕਾ 'ਚ ਹੋਣ ਵਾਲੀ G20 meeting ਜਾਂ ਦੱਖਣੀ ਕੋਰੀਆ 'ਚ ਏਸ਼ੀਆ ਪੈਸੀਫਿਕ ਆਰਥਿਕ ਸਹਿਕਾਰਤਾ ਦੀ ਮੀਟਿੰਗ। ਇਹ ਗੱਲ ਮੋ ਨੇ ਸਸਕੈਟੂਨ 'ਚ ਹੋਈ ਇੱਕ ਮੀਟਿੰਗ ਤੋਂ ਬਾਅਦ ਕਹੀ, ਜਿਸ ਵਿੱਚ ਉਹਨਾਂ ਨੇ ਕੈਨੋਲਾ ਉਦਯੋਗ ਨਾਲ ਜੁੜੇ ਕਾਰੋਬਾਰੀਆਂ ਅਤੇ ਫੈਡਰਲ ਸਰਕਾਰ ਦੇ ਨੁਮਾਇੰਦਿਆਂ ਨਾਲ ਕਨੋਲਾ ਵਪਾਰ ਨਾਲ ਜੁੜੀਆਂ ਮੁਸ਼ਕਲਾਂ ਤੇ ਗੱਲ ਕੀਤੀ। ਫੈਡਰਲ ਖੇਤੀ ਮੰਤਰੀ ਹੀਥ ਮੈਕਡੋਨਲਡ ਵੀ ਮੀਟਿੰਗ 'ਚ ਵਰਚੁਅਲੀ ਸ਼ਾਮਲ ਹੋਏ।
ਮੋ ਨੇ ਦੱਸਿਆ ਕਿ ਮੈਕਡੋਨਲਡ ਸੈਸਕੈਟੂਨ ਆਉਣ ਵਾਲੇ ਸਨ, ਪਰ ਉਡਾਣਾਂ ਦੀ ਰੁਕਾਵਟ ਕਾਰਨ ਨਾ ਆ ਸਕੇ। ਚੀਨ ਨੇ ਪਿਛਲੇ ਹਫ਼ਤੇ ਕੈਨੇਡੀਅਨ ਕਨੋਲਾ ਸੀਡ ਤੇ ਲਗਭਗ 76% ਟੈਰਿਫ ਲਾ ਦਿੱਤਾ, ਜਿਸ ਕਾਰਨ ਇਸ ਮੁੱਲਵਾਨ ਫਸਲ ਦੀ ਕੀਮਤ ਬਹੁਤ ਡਿੱਗ ਗਈ ਤੇ ਲੱਖਾਂ ਡਾਲਰ ਦਾ ਨੁਕਸਾਨ ਹੋਇਆ। ਇਹ ਟੈਰਿਫ ਉਸ ਜਾਂਚ ਤੋਂ ਬਾਅਦ ਲਾਇਆ ਗਿਆ ਜੋ ਚੀਨ ਨੇ ਪਿਛਲੇ ਸਾਲ ਕੈਨੇਡੀਅਨ ਕਨੋਲਾ ਉੱਤੇ ਐਂਟੀ ਡੰਪਿੰਗ ਦੀ ਦੋਸ਼ ਲਾ ਕੇ ਸ਼ੁਰੂ ਕੀਤੀ ਜਾਂਚ ਤੋਂ ਬਾਅਦ ਕਦਮ ਵਧਾਏ। ਇਹ ਕਾਰਵਾਈ ਕੈਨੇਡਾ ਵੱਲੋਂ ਚੀਨ ਦੀਆਂ ਇਲੈਕਟ੍ਰਿਕ ਗੱਡੀਆਂ ਅਤੇ ਬੈਟਰੀਆਂ ਉੱਤੇ 100% ਟੈਰਿਫ ਲਗਾਉਣ ਦੇ ਜਵਾਬ 'ਚ ਕੀਤੀ ਗਈ। ਚੀਨ ਨੇ ਹੋਰ ਵਧੇਰੇ ਟੈਰਿਫ ਵੀ ਲਗਾਏ ਨੇ, ਜਿਵੇਂ ਕਿ ਕੈਨੇਡੀਅਨ ਕਨੋਲਾ ਤੇ ਮੀਲ ਤੇ ਤੇਲ ਉੱਤੇ 100% ਟੈਕਸ। ਮਾਰਕ carney ਦੇ ਪਾਰਲੀਮੈਂਟਰੀ ਸਕੱਤਰ ਕੋਡੀ ਬਲੋਇਸ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਪੱਛਮੀ ਕੈਨੇਡਾ ਆ ਰਹੇ ਨੇ ਤੇ ਉੱਥੋਂ ਦੇ ਪ੍ਰੀਮੀਅਰਸ ਅਤੇ ਉਦਯੋਗ ਨਾਲ ਜੁੜੇ ਲੋਕਾਂ ਨਾਲ ਮਿਲ ਕੇ ਅਗਲੇ ਕਦਮ ਤੇ ਵਿਚਾਰ ਕਰਨਗੇ। ਉਹਨਾਂ ਇਹ ਵੀ ਕਿਹਾ ਕਿ ਕਈ ਛੋਟੇ ਪੱਧਰ ਦੇ ਕਦਮ ਨੇ ਜੋ ਤੁਰੰਤ ਲਏ ਜਾ ਸਕਦੇ ਨੇ, ਜਿਵੇਂ ਕਿ ਨਿਯਮਾਂ 'ਚ ਤਬਦੀਲੀ, ਜਿਸ ਦੀ ਮੰਗ ਉਤਪਾਦਕ ਵੀ ਕਰ ਰਹੇ ਨੇ। ਹਾਲਾਂਕਿ ਕਨੋਲਾ ਦੇ ਭਵਿੱਖੀ ਕੰਟਰੈਕਟਾਂ ਦੀ ਕੀਮਤ 'ਚ ਕੁਝ ਵਾਧਾ ਹੋਇਆ ਹੈ, ਪਰ ਬਲੋਇਸ ਨੇ ਕਿਹਾ ਕਿ ਹਾਲਾਤ ਅਜੇ ਵੀ ਅਨਿਸ਼ਚਿਤਤਾ ਵਾਲੇ ਹਨ। ਉਹਨਾਂ ਨੇ ਦੱਸਿਆ ਕਿ ਅਗਲੇ ਹਫ਼ਤੇ ਕੈਨੇਡਾ ਅਤੇ ਚੀਨ ਦੀ ਇੱਕ ਸਾਂਝੀ ਵਪਾਰਕ ਮੀਟਿੰਗ ਹੋਣੀ ਹੈ, ਜੋ ਕਿ ਜੂਨ 'ਚ carney ਅਤੇ ਚੀਨ ਦੇ ਪ੍ਰੀਮੀਅਰ ਲੀ ਕਿਆਂਗ ਦਰਮਿਆਨ ਹੋਈ ਗੱਲਬਾਤ ਦਾ ਨਤੀਜਾ ਹੈ। ਕੈਨੇਡਾ ਹਰ ਸਾਲ ਲਗਭਗ 15 ਬਿਲੀਅਨ ਡਾਲਰ ਦਾ ਕਨੋਲਾ ਸੀਡ, ਤੇਲ ਅਤੇ ਮੀਲ ਨਿਰਯਾਤ ਕਰਦਾ ਹੈ, ਜਿਸ ਵਿੱਚੋਂ ਲਗਭਗ 5 ਬਿਲੀਅਨ ਡਾਲਰ ਸਿਰਫ ਚੀਨ ਨੂੰ ਜਾਂਦਾ ਹੈ। ਸੈਸਕ ਆਇਲ ਸੀਡਸ ਦੇ ਚੇਅਰ ਡੀਨ ਰਾਬਰਟਸ, ਜੋ ਵੀਰਵਾਰ ਦੀ ਮੀਟਿੰਗ 'ਚ ਮੌਜੂਦ ਸਨ, ਨੇ ਕਿਹਾ ਕਿ ਕਿਸਾਨਾਂ ਨੂੰ ਮੌਜੂਦਾ ਰਾਜਨੀਤਿਕ ਹਾਲਾਤ 'ਚ ਇੱਕ ਮੋਹਰਾ ਬਣਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਫਸਲਾਂ ਦੀ ਕਟਾਈ ਦੇ ਸਮੇਂ ਇੰਨੀ ਵੱਡੀ ਮਾਰਕੀਟ ਬੰਦ ਹੋ ਜਾਣ ਨਾਲ ਕਿਸਾਨ ਬਹੁਤ ਵੱਡੇ ਦਬਾਅ ਹੇਠ ਆ ਗਏ ਨੇ, ਇਸ ਲਈ ਫੈਡਰਲ ਸਰਕਾਰ ਨੂੰ ਤੁਰੰਤ ਕਦਮ ਚੁੱਕਣੇ ਚਾਹੀਦੇ ਨੇ। ਬਰੈਂਪਟਨ ਦੇ ਘਰ 'ਚ ਦਾਖਲ ਹੋਏ ਹਥਿਆਰਬੰਦ ਹਮਲਾਵਰਾਂ ਵੱਲੋਂ ਸੋਨੂ ਚੱਠਾ ਦੇ ਕਤਲ ਦੀ ਵਾਰਦਾਤ ਮਗਰੋਂ ਸ਼ਹਿਰ ਦੇ ਇੱਕ ਘਰ ਨੂੰ ਸ਼ੱਕੀ ਹਾਲਾਤ 'ਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਪੀਲ ਰੀਜਨਲ ਪੁਲਿਸ ਵੱਲੋਂ ਭੇਦ ਭਰੇ ਹਾਲਾਤ 'ਚ ਅੱਗ ਲੱਗਣ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਪੁਲਿਸ ਨੇ ਦੱਸਿਆ ਕਿ ਅੱਗ ਲੱਗਣ ਦੀ ਘਟਨਾ ਟੌਰਬਰਮ ਰੋਡ ਅਤੇ ਫਾਦਰ ਟੋਬਿਨ ਰੋਡ ਤੇ ਸ਼ੁੱਕਰਵਾਰ ਵੱਡੇ ਤੜਕੇ ਵਾਪਰੀ। ਅੱਗ ਬੁਝਾਉਣ ਪੁੱਜੇ ਫਾਇਰ ਫਾਈਟਰਜ਼ ਨੇ ਦੱਸਿਆ ਕਿ ਘਰ ਦਾ ਮੋਹਰਲਾ ਹਿੱਸਾ ਅਤੇ ਡਰਾਈਵੇ 'ਚ ਖੜੀਆਂ ਗੱਡੀਆਂ ਅੱਗ ਦੇ ਭਾਂਬੜ 'ਚ ਘਿਰੀਆਂ ਹੋਈਆਂ ਸਨ। ਫਾਇਰ ਮਾਰਸ਼ਲ ਨੂੰ ਘਟਨਾ ਬਾਰੇ ਇਤਲਾਹ ਦੇ ਦਿੱਤੀ ਗਈ ਅਤੇ ਕਿਸੇ ਵੱਲੋਂ ਜਾਣਬੁੱਝ ਕੇ ਘਰ ਤੇ ਗੱਡੀਆਂ ਨੂੰ ਅੱਗ ਲਾਏ ਜਾਣ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਹਾਦਸੇ ਦੌਰਾਨ ਕੋਈ ਜ਼ਖਮੀ ਨਹੀਂ ਹੋਇਆ ਅਤੇ ਘਰ ਦੇ ਮਾਲਕ ਦੀ ਪਛਾਣ ਫਿਲਹਾਲ ਜਨਤਕ ਨਹੀਂ ਕੀਤੀ ਗਈ। ਓਨਟਾਰੀਓ ਦੇ ਲਿੰਡਸੇ ਸ਼ਹਿਰ 'ਚ ਇੱਕ ਵਿਅਕਤੀ ਤੇ ਆਪਣੇ ਘਰ 'ਚ ਜ਼ਬਰਨ ਦਾਖਲ ਹੋਣ ਵਾਲੇ ਘੁਸਪੈਠੀਏ ਤੇ ਹਮਲਾ ਕਰਨ ਦੇ ਦੋਸ਼ ਲੱਗਣ ਤੋਂ ਬਾਅਦ ਇਸ ਮਾਮਲੇ ਦੀ ਕਾਫੀ ਚਰਚਾ ਹੋ ਰਹੀ ਹੈ ਤੇ ਲੋਕਾਂ 'ਚ ਗੁੱਸਾ ਵੀ ਹੈ। ਸਵੈ ਰੱਖਿਆ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵਿਆਪਕ ਚਰਚਾ ਛਿੜ ਗਈ ਹੈ। ਕਵਾਰਥਾ ਲੇਕਸ ਪੁਲਿਸ ਸਰਵਿਸ ਨੇ 44 ਸਾਲਾ ਘਰ ਦੇ ਮਾਲਕ ਤੇ ਐਗਰੇਵੇਟਿਡ ਅਸੌਲਟ ਅਤੇ ਹਥਿਆਰ ਨਾਲ ਹਮਲਾ ਕਰਨ ਦੇ ਦੋਸ਼ ਲਾਏ ਨੇ। ਘੁਸਪੈਠੀਏ ਨੂੰ ਹਮਲੇ ਤੋਂ ਗੰਭੀਰ ਸੱਟਾਂ ਦੇ ਇਲਾਜ ਲਈ ਏਅਰਲਿਫਟ ਕਰਕੇ ਹਸਪਤਾਲ ਭੇਜਣਾ ਪਿਆ।
ਇਸ ਮਾਮਲੇ ਤੇ ਅੰਟੈਰੀਓ ਪ੍ਰੀਮੀਅਰ ਡਗ ਫੋਰਡ ਨੇ ਵੀ ਟਿੱਪਣੀ ਕੀਤੀ ਤੇ ਕਿਹਾ ਕਿ ਇਹ ਮਾਮਲਾ ਦਰਸਾਉਂਦਾ ਹੈ ਕਿ ਸਿਸਟਮ 'ਚ ਕੁਝ ਗੜਬੜ ਹੈ। ਉਹਨਾਂ ਅਨੁਸਾਰ ਇੱਕ ਆਦਮੀ ਨੂੰ ਆਪਣੇ ਪਰਿਵਾਰ ਦੀ ਰਾਖੀ ਕਰਨ ਦਾ ਪੂਰਾ ਹੱਕ ਹੋਣਾ ਚਾਹੀਦਾ ਹੈ, ਪਰ ਟੋਰਾਂਟੋ ਦੀ ਇੱਕ ਅਨੁਭਵੀ ਕ੍ਰਿਮੀਨਲ ਵਕੀਲ ਟੋਨੀਆ ਕੈਂਟ ਨੇ ਕਿਹਾ ਕਿ ਲੋਕਾਂ ਦੀ ਨਾਰਾਜ਼ਗੀ ਥੋੜ੍ਹੀ ਜਲਦਬਾਜ਼ੀ ਵਾਲੀ ਹੈ, ਕਿਉਂਕਿ ਸਾਰੇ ਤੱਥ ਹਾਲੇ ਸਾਹਮਣੇ ਨਹੀਂ ਆਏ। ਲੋਕਾਂ ਦੇ ਡਰ ਦਾ ਇੱਕ ਹਿੱਸਾ ਬਹੁਤ ਵਾਰ ਗਲਤ ਜਾਣਕਾਰੀ ਕਰਕੇ ਹੈ, ਜੋ ਕੈਨੇਡਾ 'ਚ ਕਾਨੂੰਨ ਦੇ ਕੰਮ ਕਰਨ ਦੇ ਤਰੀਕੇ ਬਾਰੇ ਆਨਲਾਈਨ ਫੈਲਾਈ ਜਾਂਦੀ ਹੈ। ਉਹਨਾਂ ਕਿਹਾ ਕਿ ਕੈਨੇਡਾ 'ਚ ਲੋਕਾਂ ਨੂੰ ਆਪਣੀ ਅਤੇ ਆਪਣੀ ਸੰਪਤੀ ਦੀ ਰਾਖੀ ਕਰਨ ਦਾ ਕਾਨੂੰਨੀ ਹੱਕ ਹੈ, ਪਰ ਇਹ ਹੱਕ ਇੱਕ ਹੱਦ ਤੱਕ ਹੀ ਹੈ। ਮਤਲਬ ਇਹ ਨਹੀਂ ਹੈ ਕਿ ਕੋਈ ਤੁਹਾਡੇ ਘਰ 'ਚ ਆ ਜਾਵੇ ਤਾਂ ਤੁਸੀਂ ਬੇਹੱਦ ਹਿੰਸਾ ਵਰਤ ਸਕਦੇ ਹੋ, ਜਿਵੇਂ ਕਿ ਕੋਈ ਤੁਹਾਨੂੰ ਧੱਕਾ ਦੇਵੇ ਤਾਂ ਤੁਸੀਂ ਬੇਸਬਾਲ ਬੈਟ ਨਾਲ ਉਸ ਨੂੰ ਮਾਰ ਕੇ ਕਹੋ ਕਿ ਇਹ ਸਵੈ ਰੱਖਿਆ ਸੀ। ਇਹ ਗੱਲ ਕਾਨੂੰਨ ਅਨੁਸਾਰ ਠੀਕ ਨਹੀਂ ਹੈ। ਉਹਨਾਂ ਕਿਹਾ ਕਿ ਰਾਖੀ ਲਈ ਵਰਤੀ ਗਈ ਤਾਕਤ ਵਾਜਬ ਹੋਣੀ ਚਾਹੀਦੀ ਹੈ। ਲਿੰਡਸੇ ਦੇ ਕਈ ਲੋਕਾਂ ਨੇ ਮੀਡੀਆ ਨੂੰ ਕਿਹਾ ਕਿ ਘਰ ਦਾ ਮਾਲਕ ਆਪਣਾ ਬਚਾਅ ਕਰਨ 'ਚ ਸਹੀ ਸੀ ਅਤੇ ਉਸ ਨੂੰ ਕਾਨੂੰਨੀ ਨਤੀਜੇ ਨਹੀਂ ਭੁਗਤਣੇ ਚਾਹੀਦੇ। ਉਸ ਨੇ ਸ਼ਾਇਦ ਉਹੀ ਕੀਤਾ ਜੋ ਉਸ ਨੂੰ ਆਪਣੀ ਅਤੇ ਆਪਣੇ ਪਰਿਵਾਰ ਤੇ ਆਪਣੀ ਜਾਇਦਾਦ ਦੀ ਰੱਖਿਆ ਲਈ ਸਭ ਤੋਂ ਵਧੀਆ ਲੱਗਿਆ। ਉਹਨਾਂ ਕਿਹਾ ਕਿ ਕੈਨੇਡਾ ਨੂੰ ਲੋਕਾਂ ਨੂੰ ਆਪਣੇ ਘਰ ਅਤੇ ਪਰਿਵਾਰ ਦੀ ਰੱਖਿਆ ਲਈ ਲੋੜੀਂਦੀ ਕਿਸੇ ਵੀ ਤਾਕਤ ਦੀ ਵਰਤੋਂ ਕਰਨ ਦੀ ਇਜਾਜ਼ਤ ਦੇਣੀ ਚਾਹੀਦੀ ਹੈ। ਪੁਲਿਸ ਚੀਫ ਨੇ ਵੀ ਕਿਹਾ ਕਿ ਲੋਕਾਂ ਦੀ ਤਿੱਖੀ ਪ੍ਰਤੀਕਿਰਿਆ ਸਮਝਣਯੋਗ ਤਾਂ ਹੈ, ਪਰ ਕਈ ਟਿੱਪਣੀਆਂ ਗਲਤ ਜਾਣਕਾਰੀ ਦੇ ਆਧਾਰਿਤ ਨੇ। ਉਹਨਾਂ ਕਿਹਾ ਕਿ ਕੈਨੇਡਾ ਦੇ ਕਾਨੂੰਨ ਅਨੁਸਾਰ ਰਾਖੀ ਦਾ ਹੱਕ ਹੈ, ਪਰ ਇਹ ਲਿਮਟਿਡ ਹੁੰਦਾ ਹੈ, ਮਤਲਬ ਤੁਸੀਂ ਜਿੰਨਾ ਖਤਰਾ ਮਹਿਸੂਸ ਕਰਦੇ ਹੋ ਉਸ ਦੇ ਅਨੁਸਾਰ ਹੀ ਜਵਾਬੀ ਕਾਰਵਾਈ ਕਰ ਸਕਦੇ ਹੋ। ਆਰਸੀਐਮਪੀ ਨੇ ਮੌਂਟਰੀਅਲ 'ਚ ਇੱਕ ਨਾਬਾਲਗ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਨੇ ਕਥਿਤ ਤੌਰ ਤੇ ਇਸਲਾਮਿਕ ਸਟੇਟ ਪ੍ਰਤੀ ਵਫਾਦਾਰੀ ਦਾ ਵਾਅਦਾ ਕੀਤਾ ਸੀ ਤੇ ਇੱਕ ਵੱਡਾ ਅੱਤਵਾਦੀ ਹਮਲਾ ਕਰਨ ਦਾ ਇਰਾਦਾ ਰੱਖਦਾ ਸੀ। ਆਰੋਪੀ ਨੂੰ ਲਗਭਗ 40 ਪੁਲਿਸ ਅਧਿਕਾਰੀਆਂ ਦੀ ਤਾਇਨਾਤੀ ਤੋਂ ਬਾਅਦ ਸ਼ਹਿਰ ਦੇ ਕੋਟ ਡੇਜ਼ ਨਿਗੇਸ ਇਲਾਕੇ 'ਚ ਉਸ ਦੇ ਘਰ ਤੋਂ ਕਰੀਬ 1:30 ਵਜੇ ਗ੍ਰਿਫਤਾਰ ਕੀਤਾ ਗਿਆ। ਉਸ ਨੂੰ ਮੌਂਟਰੀਅਲ ਦੀ ਯੁਵਾ ਅਦਾਲਤ 'ਚ ਅਪਰਾਧਿਕ ਸੰਹਿਤਾ ਦੇ ਤਹਿਤ 3 ਅਪਰਾਧਿਕ ਦੋਸ਼ਾਂ ਦਾ ਸਾਹਮਣਾ ਕਰਨ ਲਈ ਪੇਸ਼ ਕੀਤਾ ਗਿਆ। ਆਰਸੀਐਮਪੀ ਦੇ ਕਾਰਪੋਰਲ ਏਰਿਕ ਗੈਸੇ ਨੇ ਕਿਹਾ ਕਿ ਫੋਰਸ ਦੀ ਏਕੀਕ੍ਰਿਤ ਰਾਸ਼ਟਰੀ ਸੁਰੱਖਿਆ ਲਾਗੂ ਕਰਨ ਵਾਲੀ ਟੀਮ ਨੇ ਸੂਚਨਾ ਮਿਲਣ ਤੋਂ ਬਾਅਦ ਅਪ੍ਰੈਲ 'ਚ ਨੌਜਵਾਨ ਦੀ ਜਾਂਚ ਸ਼ੁਰੂ ਕੀਤੀ ਸੀ। ਉਹਨਾਂ ਕਿਹਾ ਕਿ ਹੁਣ ਸਾਨੂੰ ਜੋ ਪਤਾ ਲੱਗਾ ਹੈ ਉਹ ਇਹ ਹੈ ਕਿ ਉਸਨੇ ਇਸਲਾਮਿਕ ਸਟੇਟ ਪ੍ਰਤੀ ਵਫਾਦਾਰੀ ਦਾ ਵਾਅਦਾ ਕੀਤਾ ਸੀ। ਉਸਨੇ ਇਸਲਾਮਿਕ ਸਟੇਟ ਵੱਲੋਂ ਹਮਲਾ ਕਰਨ ਦੀ ਯੋਜਨਾ ਬਣਾਈ ਸੀ ਤੇ ਹੁਣ ਤੱਕ ਦੀ ਜਾਂਚ ਤੋਂ ਪਤਾ ਚੱਲਦਾ ਹੈ ਕਿ ਉਹ ਇੱਕ ਵੱਡੇ ਪੱਧਰ ਤੇ ਜਾਨੀ ਨੁਕਸਾਨ ਕਰਨ ਲਈ ਲੰਬੀਆਂ ਬੰਦੂਕਾਂ ਜਿਵੇਂ ਕਿ AK-47 ਪ੍ਰਾਪਤ ਕਰਨ ਦੀ ਯੋਜਨਾ ਬਣਾ ਰਿਹਾ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਮਾਰਕ carney ਨੇ ਰਾਸ਼ਟਰਪਤੀ ਟਰੰਪ ਨਾਲ ਫੋਨ ਤੇ ਕੀਤੀ ਗੱਲ, ਅਧਿਕਾਰੀਆਂ ਨੇ ਇਸ ਗੱਲਬਾਤ ਨੂੰ ਉਸਾਰੂ ਅਤੇ ਵਿਆਪਕ ਕਿਹਾ। ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਮਾਰਕੋ ਰੂਬੀਓ ਨਾਲ ਕੀਤੀ ਮੁਲਾਕਾਤ, ਵਾਸ਼ਿੰਗਟਨ 'ਚ ਹੋਈ ਦੋਵਾਂ ਮੰਤਰੀਆਂ ਦੀ ਪਹਿਲੀ ਅਧਿਕਾਰਤ ਬੈਠਕ। ਛੋਟੇ ਕਾਰੋਬਾਰਾਂ ਤੇ ਕੈਨੇਡਾ ਅਮਰੀਕਾ ਵਪਾਰ ਜੰਗ ਦਾ ਦਬਾਅ, 40% ਕਾਰੋਬਾਰ ਇੱਕ ਸਾਲ ਦੇ ਅੰਦਰ ਹੋ ਸਕਦੇ ਨੇ ਬੰਦ। ਸਰੀ ਦੇ 31 ਸਾਲਾ ਨੌਫਲ ਮਾਹਿਰ ਵਿਰੁੱਧ 6 ਦੋਸ਼ਾਂ ਨੂੰ ਮਨਜ਼ੂਰੀ, ਦੋਸ਼ੀ ਤੋਂ ਵੱਡੀ ਮਾਤਰਾ 'ਚ ਨਸ਼ੀਲੇ ਪਦਾਰਥ ਹੋਏ ਸਨ ਬਰਾਮਦ। ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.